ਦਾ ਸਵਾਗਤ ਕਰਦੀ ਹੈ।
ਉਹਨੂੰ ਕਹ ਥੱਲੇ ਹੀ ਬਹਿ ਜਾ ਯਾਰ, ਉਹ ਖੜਾ ਨਾ ਰਹਿ, ਬਹਿ ਜਾ।
ਸਭਨਾਂ ਨੂੰ ਜੈ ਮਸੀਹ ਕੀ। ਹਾਲੇਲੂਇਆ। ਤੋ ਅੱਜ ਅਸੀਂ ਜਿਸ ਦਿਨ ਤੇ ਇਕੱਠੇ ਹਾਂ,
ਉਹ ਖੜਨਾ, ਬਹਿ ਜਾ, ਬੈਠਾ ਚਲਾ ਚੱਲੂਗਾ ਆਰਾਮ ਨਾਲ, ਬਹਿ ਚੌਂਕੜੀ ਮਾਰ ਕੇ।
ਉਹ ਯੀਸ਼ੂ ਮਸੀਹ ਦੇ ਜਨਮ ਦਿਨ ਬਾਰੇ ਹੈ। ਔਰ ਇਕੱਲਾ ਇੱਕ ਜਗ੍ਹਾ ਤੇ ਨਹੀਂ, ਪੂਰਾ ਦਸੰਬਰ ਹੀ ਪੂਰੀ ਦੁਨੀਆ ਦੇ ਵਿੱਚ ਧੂਮ-ਧਾਮ ਦੇ ਨਾਲ ਯੀਸ਼ੂ ਮਸੀਹ ਦਾ ਪ੍ਰਚਾਰ ਕੀਤਾ ਜਾਂਦਾ ਹੈ। ਹਾਲੇਲੂਇਆ। ਇੱਕ ਸਮਾਂ ਹੁੰਦਾ ਹੈ ਸਾਡੇ ਕੋਲ ਕਿ ਅਸੀਂ ਇਸ ਵਸੀਲੇ ਦੇ ਦੁਆਰਾ ਬਹੁਤ ਸਾਰੇ ਭੈਣਾਂ ਭਾਈਆਂ ਤੱਕ ਪਰਮੇਸ਼ਰ ਦੇ ਵਚਨ ਨੂੰ ਵੰਡ ਸਕੀਏ। ਬੋਲੋ ਹਾਲੇਲੂਇਆ। ਕੀ ਅੱਜ ਤੁਸੀਂ ਉਸ ਦੇ ਵਚਨ ਦੇ ਆਪਣੇ ਜੀਵਨ 'ਚ ਲੈਣ ਦੇ ਲਈ ਤਿਆਰ ਹੋ?
ਉਹ ਕੁਰਸੀ ਚੱਕ ਕੇ ਲੈ ਕੋਈ ਬਾਹਰੋਂ, ਅੰਦਰੋਂ ਲੈ ਇਹਨਾਂ ਦੇ।
ਕਿੰਨੇ ਜਣੇ? ਬਹੁਤ ਅੱਛੀ ਬਾਤ ਹੈ।
ਕੁਰਸੀ ਰੱਖਣੀ
ਬੋਲੋ ਹਾਲੇਲੂਇਆ।
ਕੁਰਸੀ ਲੱਗ ਲੈ।
ਆਓ, ਇਸ ਜਨਮ ਦਿਨ ਦੇ ਵਸੀਲੇ ਦੇ ਦੁਆਰਾ ਸਾਨੂੰ ਪਰਮੇਸ਼ਰ ਦਾ ਵਚਨ ਮਿਲਣ ਦੇ ਲਈ ਜਾ ਰਿਹਾ ਹੈ।
ਜਾਂ ਆਪਣੇ ਬੰਦੇ ਨੂੰ ਵੀ ਕਿਹਾ ਯਾਰ, ਉਹ ਖੜਾ ਖੜਾ ਅੱਕ ਜਾਏਗਾ, ਬਹਿ ਜਾ ਕੇ, 4 ਘੰਟੇ ਦਾ ਲਾਈਵ ਹੈ ਇਹ।
ਹਾਲੇਲੂਇਆ,
ਉਹ ਬੁੜੀ ਕੋਣ ਖੜੀ ਹੈ?
ਹਾਲੇਲੂਇਆ। ਬੋਲੀਏ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਤੋ ਯੀਸ਼ੂ ਮਸੀਹ ਦੇ ਜਨਮ ਦਿਨ ਦੇ ਵਸੀਲੇ ਦੇ ਦੁਆਰਾ ਅਸੀਂ ਅੱਜ ਯੀਸ਼ੂ ਮਸੀਹ ਬਾਰੇ ਜਾਣਾਂਗੇ। ਉਹਦਾ ਜਨਮ 2023 ਸਾਲ ਪਹਿਲੇ ਹੋ ਚੁੱਕਿਆ ਹੈ। ਔਰ ਜਿਸ ਤਰ੍ਹਾਂ ਅਸੀਂ ਜਨਮ ਦਿਨ ਦਾ ਕੇਕ ਕੱਟਦੇ ਹਾਂ ਨਾ, ਇਸੇ ਤਰ੍ਹਾਂ ਉਸ ਯੀਸ਼ੂ ਨੂੰ ਵੀ ਕੱਟਿਆ ਗਿਆ ਹੈ। ਉਹਦੇ ਕੱਟੇ ਜਾਣ ਦੇ ਦੁਆਰਾ ਹੀ ਅਸੀਂ ਬਚਾਏ ਗਏ ਹਾਂ ਔਰ ਕੱਟੇ ਜਾਣ ਤੋਂ ਪਹਿਲੇ ਉਹਦਾ ਜਨਮ ਹੋਇਆ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਅੱਜ ਵੀ ਯੀਸ਼ੂ ਮਸੀਹ ਚਾਹੁੰਦਾ ਆ ਕਿ ਹਰੇਕ ਹਿਰਦੇ ਦੇ ਵਿੱਚ ਮੈਂ ਰਵਾਂ, ਹਰੇਕ ਜ਼ਿੰਦਗੀ 'ਚ ਮੇਰਾ ਜਨਮ ਹੋਵੇ।
ਬੁਲਾ ਕੇ ਲੈ ਕੇ ਆਈ ਆਪਣੇ ਬੰਦੇ ਨੂੰ, ਆਪਣੇ ਬੰਦੇ ਨੂੰ ਕਹਿ ਕੇ ਥੱਲੇ, ਜਿਹੜਾ ਆਪਣਾ ਬੰਦਾ ਨਹੀਂ ਖੜਾ ਹੈਗਾ, ਉਹਨੂੰ ਕਹ ਥੋੜ੍ਹਾ ਜਿਹਾ ਪਿਛਾਂਹ ਹੋ ਕੇ ਨਾ ਥੱਲੇ ਬਹਿ ਜਾ, ਤੇ ਉੱਥੇ ਬੈਠ, ਸਾਰੀ ਰਿਕਾਰਡਿੰਗ ਹੋਈ ਚੱਲੂ।
ਲਿਖਿਆ ਨਾ, ਉਹ ਚਾਹੁੰਦਾ ਹੈ ਕਿ ਸਾਰੇ ਮਨੁੱਖ ਬਚਾਏ ਜਾਣ ਤੇ ਸੱਚ ਦੇ ਗਿਆਨ ਤੱਕ ਪਹੁੰਚਣ।
ਬੰਦਾ ਉਹਨੂੰ ਕਹ ਥੱਲੇ ਬਹਿ ਜਾ, ਬੈਠੇ ਰਿਕਾਰਡਿੰਗ
ਹੁਣ ਥੱਲੇ ਪਏ।
ਔਰ ਆਪਣੇ ਹਿਰਦੇ ਦੇ ਅੰਦਰ
ਲਾਈਵ ਚੱਲੀ ਜਾਂਦਾ।
ਉਸ ਨੂੰ ਆਉਣ ਦਿਓ। ਉਹ ਕਦੋਂ ਆਏਗਾ?
ਉਹਨੂੰ ਕਹ ਥੱਲੇ ਬਹਿ ਜਾ, ਬਸ ਬੈਠਾ ਬਣਾਈ ਚੱਲ, ਤੂੰ ਵੀ ਬਹਿ ਜਾ।
ਬਾਈਬਲ 'ਚ ਲਿਖਿਆ ਹੈ, ਧੰਨ ਉਹ ਜਿਹੜੇ ਸ਼ੁੱਧ ਮਨ ਹਨ, ਉਹ ਵੇਖਣ।
ਕਿਉਂ ਇਹ ਹੁੰਦੇ ਨਹੀਂ ਪਏ ਨਾ ਸਾਈਡ ਤੇ ਜੀ।
ਮਰੀਅਮ
ਪਤਾ ਨਹੀਂ ਕਿਉਂ ਖੜੇ, ਇੱਕ ਵਾਰੀ ਕਹਿ ਤਾ ਵੀ ਇੱਧਰੋਂ ਇਹ ਕੈਮਰਾ ਹੋਈ ਜਾਂਦਾ, ਉਧਰੋਂ ਲਾਈਵ ਚੱਲੀ ਜਾਂਦਾ ਸਾਰਾ, ਵਿੱਚ ਬੰਦਾ ਨਹੀਂ ਆਉਂਦਾ ਪਿਆ।
ਯਿਸੂ ਮਸੀਹ ਸਾਡੇ ਅੰਦਰ ਵੀ ਆਉਣਾ ਚਾਹੁੰਦਾ ਹੈ।
ਸਾਈਡ ਤੇ ਹੋ।
ਪਰ ਉਸ ਤੋਂ ਪਹਿਲੇ ਸਾਨੂੰ ਵੀ ਪਵਿੱਤਰ ਬਣਨ ਦੀ ਕੀ ਹੈ? ਲੋੜ ਹੈ। ਬੋਲੋ ਹਾਲੇਲੂਇਆ। ਮਰੀਅਮ ਦੇ ਕੁੱਖੋਂ ਜਨਮ ਹੋਇਆ, ਕਈ ਚੀਜ਼ਾਂ ਉਹਦੇ ਵਿੱਚ ਮਿਲੀਆਂ ਸਾਨੂੰ। ਪਹਿਲਾ ਨੰਬਰ, ਉਹਨੇ ਪਰਮੇਸ਼ਰ ਦੇ ਵਚਨ ਨੂੰ ਸੁਣਿਆ ਤੇ ਫਿਰ ਉਹਨੂੰ ਮੰਨਿਆ। ਫਿਰ ਆਪਣੀ ਪਰਵਾਹ ਨਹੀਂ ਕੀਤੀ ਤੇ ਪਰਮੇਸ਼ਰ ਦੀ ਮਰਜ਼ੀ ਪੂਰੀ ਕੀਤੀ। ਆਪਣੇ ਬਾਰੇ ਨਹੀਂ ਸੋਚਿਆ, ਆਪਣੀ ਇੱਜ਼ਤ ਬਾਰੇ ਨਹੀਂ ਸੋਚਿਆ ਕਿ ਮੈਂ ਕੁਆਰੀ ਗਰਭਵਤੀ ਹੋ ਗਈ ਤੇ ਮੇਰੇ ਨਾਲ ਕੀ ਕੀ ਹੋਵੇਗਾ, ਨਹੀਂ ਸੋਚਿਆ ਉਹਨੇ।
ਹੁਣ ਕੰਮ ਕਰਾ ਜਾ ਕਈ ਇੱਥੇ
ਪਰਮੇਸ਼ਰ ਨੂੰ ਜਲਾਲ ਦੇਣ ਦੇ ਲਈ ਆਪਣੀ ਸਮਰਪਣ ਦੇ ਦਿੱਤਾ ਉਹਨੇ। ਤੇ ਜੇ ਚਾਹੁੰਦੇ ਹਾਂ ਕਿ ਸਾਡੇ ਜੀਵਨਾਂ ਦੇ ਵਿੱਚ ਵੀ ਯਿਸੂ ਮਸੀਹ ਰਹੇ, ਸਾਡੇ ਦਿਲਾਂ ਦੇ ਵਿੱਚ ਉਹਦਾ ਜਨਮ ਹੋਵੇ ਤੇ ਉਹ ਰਵੇ, ਤੇ ਫਿਰ ਇੱਕ ਕੰਮ ਕਰਨਾ ਪਵੇਗਾ, ਸਮਰਪਣ ਦੇਣਾ ਪਵੇਗਾ, ਜੀਵਨ ਪਵਿੱਤਰ ਰੱਖਣਾ ਪਵੇਗਾ, ਉਹਦੇ ਵਚਨ ਨੂੰ ਸੁਣ ਕੇ। ਸ਼ਕਤੀਮਾਨ ਉਹ ਬੰਦ ਦਰਵਾਜ਼ਿਆਂ ਦੇ ਵਿੱਚੋਂ, ਬੰਦ ਬੂਹਿਆਂ ਦੇ ਵਿੱਚੋਂ ਅੰਦਰ ਐਂਟਰ ਹੋ ਜਾਂਦਾ ਹੈ। ਬੋਲੋ ਹਾਲੇਲੂਇਆ। ਔਰ ਇਹ ਤੋਂ ਔਰ ਵੱਡਾ ਸ਼ਕਤੀਮਾਨ, ਉਹ ਕਹਿੰਦਾ, ਮੈਂ ਹਰ ਵਕਤ ਤੁਹਾਡੇ ਨਾਲ ਹਾਂ। ਲੈ ਲਓ, ਹਿਰਦੇ ਚ ਲੈ ਲਓ। ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਉੱਚੀ ਬੋਲੋ ਹਾਲੇਲੂਇਆ। ਕਿੰਨੇ ਜਣੇ ਉਹਦੀ ਸ਼ਕਤੀ ਤੇ ਵਿਸ਼ਵਾਸ ਕਰਦੇ ਆ? क्या बात ਹੈ! ਉਹਦੀ ਇਹੋ ਜਿਹੀ ਸ਼ਕਤੀ ਹੈ, ਮੌਤ ਨਹੀਂ ਦਬਾ ਸਕੀ। ਉਹਦੀ ਇਹੋ ਜਿਹੀ ਸ਼ਕਤੀ ਹੈ, ਸ਼ੈਤਾਨ ਵੀ ਆਪਣੀਆਂ ਚਾਲਾਂ ਖੇਡਣ ਵਾਸਤੇ ਆਇਆ ਉਹਦੇ ਨਾਲ, ਫੇਲ ਹੋ ਕੇ ਚਲਾ ਗਿਆ, ਕਾਲਾ ਮੂੰਹ ਕਰਾ ਕੇ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਸ਼ੈਤਾਨ ਉਹਦੇ ਨਾਲ ਗੱਲਾਂ ਕਰਨ ਲਈ ਆਇਆ
ਜ਼ੀਰੋ ਆ, ਕੋਈ ਨਹੀਂ ਦੇਖ ਰਿਹਾ।
ਕਿ ਸ਼ਾਇਦ ਮੈਂ ਆਪਣੀ ਗੱਲਾਂ ਦੇ ਨਾਲ ਇਹਨੂੰ ਸੈੱਟ ਕਰ ਲਊਂਗਾ, ਪਰ ਉਹਨੂੰ ਕੀ ਪਤਾ, ਜਿਹਦੇ ਨਾਲ ਗੱਲਾਂ ਕਰਦਾ ਪਿਆ, ਗੱਲਾਂ ਬਣਾਉਣ ਵਾਲਾ ਹੀ ਉਹ ਹੈ। ਹਾਲੇਲੂਇਆ। ਗੱਲਾਂ ਬਣਾਉਣ ਵਾਲਾ ਹੀ ਮੇਰਾ ਖੁਦਾਵੰਦ ਯਿਸੂ ਮਸੀਹ ਹੈ, ਕਿਉਂਕਿ ਉਹ ਸ਼ਬਦ ਹੈ। ਉੱਚੀ ਬੋਲੋ ਹਾਲੇਲੂਇਆ। ਜ਼ੋਰ ਸੇ ਬੋਲੋ ਹਾਲੇਲੂਇਆ। ਕਿਹੜਾ ਪਰਮੇਸ਼ਰ ਆ? ਸ਼ਕਤੀਮਾਨ। ਉੱਚੀ ਬੋਲੋ, ਕਿਹੜਾ ਪਰਮੇਸ਼ਰ ਆ? ਜਿੰਨਾ ਜ਼ਿਆਦਾ ਬੋਲੋਗੇ, ਪ੍ਰਭੂ ਦੀ ਸ਼ਕਤੀ ਇਸੀ ਵਕਤ ਤੁਹਾਡੇ ਚ ਐਂਟਰ ਹੋਣੀ ਸ਼ੁਰੂ ਹੋ ਜਾਏਗੀ। ਕਿਹੜਾ ਪਰਮੇਸ਼ਰ ਆ? Praise the Lord, hallelujah, thank you Jesus. ਧੰਨਵਾਦ ਪ੍ਰਭੂ ਜੀ। ਔਰ ਉਹਦੀ ਸ਼ਕਤੀ ਤੇ ਸ਼ੱਕ ਨਾ ਕਰਨਾ ਕਦੇ, ਕਦੇ ਵੀ ਸ਼ੱਕ ਨਹੀਂ ਕਰਨਾ।
2 ਘੰਟੇ ਦੀ ਹੋ ਗਈ।
ਉਹ ਲੜਨ ਵਿੱਚ ਧੀਮਾ ਜ਼ਰੂਰ ਹੈ, ਪਰ ਜਦੋਂ ਉਹ ਲੜਦਾ ਹੈ ਨਾ, ਫਿਰ ਉਹਦੇ ਅੱਗੇ ਕੋਈ ਖੜਦਾ ਨਹੀਂ ਹੈ। ਉੱਚੀ ਬੋਲੋ ਹਾਲੇਲੂਇਆ। जोर से बोलो हालेलुया। बोलो प्रभु यीशु मसीह के नाम की। ਪਰਮੇਸ਼ਰ ਨੂੰ ਪਤਾ ਆ ਕਿ ਮੇਰਾ ਪੁੱਤਰ ਸ਼ਕਤੀਮਾਨ ਹੈ। ਦੁਨੀਆ ਉਹਨੂੰ ਕੀ ਕਹਿੰਦੀ ਰਹੀ?
3 GB net ਲੱਗ ਗਿਆ।
ਪਾਸਟਰ ਜੀ ਨੇ ਤੁਹਾਨੂੰ ਵਚਨ ਸੁਣਾਇਆ, ਕੋਈ ਉਹਨੂੰ ਕਹਿੰਦਾ ਸੀ ਇਹ ਸ਼ੈਤਾਨ ਦੀ ਸ਼ਕਤੀ ਦੇ ਨਾਲ ਭੂਤ ਕੱਢਦਾ ਹੈ, ਕਹਿੰਦਾ ਸੀ ਨਾ ਬਈ? ਹਾਲੇਲੂਇਆ। ਕੋਈ ਕਹਿੰਦਾ ਹੈ ਇਹ ਪਿੱਅਕੜ ਹੈ, ਕੋਈ ਕਹਿੰਦਾ ਹੈ ਇਹ ਖਾਊਆਂ ਦਾ ਯਾਰ ਹੈ, ਐਵੇਂ ਕਹਿੰਦਾ ਸੀ ਨਾ? ਕੋਈ ਕਹਿੰਦਾ ਪਾਪੀਆਂ ਦਾ ਯਾਰ ਹੈ। ਇਸ ਗੱਲ ਦਾ ਕੋਈ ਵੀ ਗੱਲਬਾਤ, ਕੋਈ ਵੀ ਉਹਦੇ ਉੱਤੇ ਅਸਰ ਨਹੀਂ ਹੋਇਆ, ਕਿਉਂਕਿ ਉਸ ਤੋਂ ਪਹਿਲੇ ਮੇਰੇ ਪਰਮੇਸ਼ਰ ਨੇ ਸਵਰਗ ਤੋਂ ਆਵਾਜ਼ ਦੇ ਦਿੱਤੀ ਸੀ, ਦੋ ਵਾਰੀ ਦਿੱਤੀ ਬਾਈਬਲ 'ਚ, ਇਹ ਮੇਰਾ ਪਿਆਰਾ ਪੁੱਤਰ ਹੈ, ਮੈਂ ਇਹਦੇ ਤੋਂ ਪ੍ਰਸੰਨ ਹਾਂ। ਹਾਲੇਲੂਇਆ। ਇਹ ਮੇਰਾ ਪਿਆਰਾ ਪੁੱਤਰ ਹੈ, ਮੈਂ ਇਹਦੇ ਤੋਂ ਕੀ ਹਾਂ? ਇਸ ਲਈ ਕਦੇ ਵੀ ਜਦ ਯਿਸੂ ਤੁਹਾਡੇ ਅੰਦਰ ਰਹੇਗਾ, ਲੋਕ ਜਿੰਨੇ ਮਰਜ਼ੀ ਇਲਜ਼ਾਮ ਤੁਹਾਡੇ ਤੇ ਲਾਈ ਜਾਣ, ਜਿੰਨੀ ਮਰਜ਼ੀ ਗੱਲਾਂ ਕੀਤੀ ਜਾਣ, ਕਦੇ ਘਬਰਾਣਾ ਨਹੀਂ ਹੈ, ਕਿਉਂਕਿ ਲੋਕਾਂ ਦੀ ਨਜ਼ਰ ਵਿੱਚ ਤੁਸੀਂ ਜ਼ੀਰੋ ਹੋ ਸਕਦੇ ਹੋ, ਲੇਕਿਨ ਮੇਰੇ ਖੁਦਾ ਦੀ ਨਿਗਾਹ ਦੇ ਵਿੱਚ ਤੁਸੀਂ ਹੀਰੋ ਹੀ ਬਣ ਕੇ ਰਹੋਗੇ। ਹਾਲੇਲੂਇਆ। ਉਹ ਤੁਹਾਡੇ ਗਰਭ ਦੇ ਅੰਦਰ ਹੈ ਔਰ ਉਹ ਸ਼ਕਤੀਮਾਨ ਹੈ। ਪੰਜਵਾਂ ਨਾਮ, क्या बात है, ਬੋਲੋ ਹਾਲੇਲੂਇਆ। ਸ਼ਾਂਤੀ ਦਾ ਰਾਜਕੁਮਾਰ, ਕਿੰਨੀ ਅੱਛੀ ਉਹਦੀ ਸ਼ਾਂਤੀ ਹੈ। ਯਿਸੂ ਮਸੀਹ ਦੇ ਵਿਰੁੱਧ ਕਿੰਨੇ ਲੋਕ